ਕਿ ਅਜੇ ਧੀ ਦਾ ਵਿਆਹ ਕਰਕੇ ਦਸੰਬਰ ਦੇ ਵਿੱਚ ਹੀ ਪਿਤਾ ਜਹਾਜ਼ ਚੜ੍ਹਦਾ ਹੈ, ਦੁਬਈ ਜਾਂਦਾ ਹੈ, ਪਰ ਉੱਥੇ ਜਾ ਕੇ ਉਸ ਨੂੰ ਮੌਤ ਨਸੀਬ ਹੁੰਦੀ ਹੈ। ਸੋ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਤਸਵੀਰਾਂ ਗੁਰਦਾਸਪੁਰ ਦੇ ਪਿੰਡ ਸਿੰਘਪੁਰਾ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ 45 ਸਾਲ ਦਾ ਪਰਮਜੀਤ ਸਿੰਘ ਦੀ ਦੁਬਈ ਦੇ ਵਿੱਚ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ। ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਮ੍ਰਿਤਕ ਪਰਮਜੀਤ ਸਿੰਘ ਦੁਬਈ ਤੋਂ ਆਪਣੀ ਲੜਕੀ ਦਾ ਵਿਆਹ ਕਰਨ ਵਾਸਤੇ ਆਇਆ ਹੋਇਆ ਸੀ ਤੇ 29 ਦਸੰਬਰ 2023 ਨੂੰ ਉਹ ਦੁਬਾਰਾ ਰੋਜ਼ੀ ਰੋਟੀ ਕਮਾਉਣ ਦੇ ਲਈ ਦੁਬਈ ਪਹੁੰਚਦਾ ਹੈ ਤੇ 3 ਜਨਵਰੀ ਨੂੰ ਡਿਊਟੀ ਦੇ ਦੌਰਾਨ ਦਿਲ ਦਾ ਦੌਰਾ ਪੈ ਜਾਣ ਕਾਰਨ ਉਸ ਦੀ ਮੌਤ ਹੋ ਗਈ। ਪਰਿਵਾਰ ਨੂੰ ਜਦੋਂ ਇਹ ਮੰਦਭਾਗੀ ਖਬਰ ਮਿਲਦੀ ਹੈ ਤਾਂ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਤਸਵੀਰਾਂ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਵੇਂ ਪੂਰਾ ਪਰਿਵਾਰ ਸਦਮੇ ਦੇ ਵਿੱਚ ਨਜ਼ਰ ਆ ਰਿਹਾ। ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਕਿ ਉਹਨਾਂ ਦਾ ਪਰਿਵਾਰ ਦਾ ਜੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਪਰਿਵਾਰ ਦੇ ਵੱਲੋਂ ਗੁਹਾਰ ਲਗਾਈ ਗਈ ਪੰਜਾਬ ਸਰਕਾਰ ਤੋਂ ਕਿ ਮ੍ਰਿਤਕ ਪਰਮਜੀਤ ਸਿੰਘ ਦੀ ਡੈੱਡ ਬੋਡੀ ਨੂੰ ਜਲਦ ਵਾਪਸ ਜਿਹੜਾ ਪੰਜਾਬ ਲਿਆਂਦਾ ਜਾਵੇ ਤੇ ਉਹਨਾਂ ਦੀ ਆਰਥਿਕ ਸਹਾਇਤਾ ਕੀਤੀ ਜਾਵੇ। ਸੋ ਬੇਹੱਦ ਹੀ ਮਨ ਨੂੰ ਭਾਵੁਕ ਕਰਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਹਜੇ ਬੜੇ ਹੀ ਚਾਵਾਂ ਦੇ ਨਾਲ, ਰੀਤੀ ਰਿਵਾਜਾਂ ਦੇ ਨਾਲ ਪਿਤਾ ਆਪਣੀ ਧੀ ਦਾ ਵਿਆਹ ਕਰਕੇ ਦਸੰਬਰ ਦੇ ਵਿੱਚ ਹੀ ਦੁਬਈ ਜਾਂਦਾ ਹੈ, ਪਰ ਡਿਊਟੀ ਦੇ ਦੌਰਾਨ ਉਸ ਨੂੰ ਦਿਲ ਦਾ ਦੌਰਾ ਪੈ ਗਿਆ ਤੇ ਮੌਤ ਹੋ ਜਾਂਦੀ ਹੈ। ਪਰਿਵਾਰ ਦੇ ਹਾਲਾਤ ਇਸ ਵਕਤ ਕੀ ਬਣੇ ਹੋਏ ਨੇ, ਇੱਕ ਵਾਰ ਇਹਨਾਂ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ।
ਮੇਰੇ ਬ੍ਰਦਰ ਲੱਗਦੇ ਸੀ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਨਾਮ ਪਰਮਜੀਤ ਸਿੰਘ।
ਤੇ ਕਿੱਦਾਂ ਤੁਹਾਨੂੰ ਪਤਾ ਲੱਗਾ ਤੇ ਕੀ ਗੱਲ?
ਭਾਜੀ, ਉੱਥੋਂ ਨਾ ਸਰਪੰਚ ਨੂੰ ਫੋਨ ਆਇਆ ਸੀਗਾ ਉੱਥੋਂ, ਪਹਿਲਾਂ ਆਇਆ ਸੀਗਾ ਇੱਥੇ ਅੰਬੈਸੀ ਵਾਲਿਆਂ ਨੇ ਕੀਤਾ ਸੀਗਾ ਗੁਰਦਾਸਪੁਰ, ਤੇ ਗੁਰਦਾਸਪੁਰ ਵਾਲਿਆਂ ਨੇ ਕੀਤਾ ਧਾਰੀਵਾਲ ਥਾਣੇ 'ਚ, ਤੇ ਧਾਰੀਵਾਲ ਵਾਲੇ ਥਾਣੇ ਵਾਲਿਆਂ ਨੇ ਇੱਥੇ ਕੀਤਾ ਜੀ ਸਰਪੰਚ ਨੂੰ। ਤੇ ਸਰਪੰਚ ਦੱਸ ਕੇ ਗਿਆ ਸੀਗਾ ਸਾਨੂੰ ਘਰ ਇੱਥੇ। ਉਹ ਕਹਿੰਦੇ ਸੀਗੇ ਮਤਲਬ ਕਿ ਉਹਨਾਂ ਦੀ ਨਾ ਬਾਹਰ ਨਾ ਹਾਰਟ ਅਟੈਕ ਨਾਲ ਨਾ ਮੌਤ ਹੋ ਗਈ ਹੈ। ਹਾਂਜੀ, ਤੇ ਹੁਣ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਸਾਡਾ ਗਰੀਬ ਭਰਾ ਵਾ, ਭਾਬੀ ਸਾਡੀ ਦੇ ਬੱਚੇ ਛੋਟੇ ਛੋਟੇ ਆ ਜੀ, ਤੇ ਮਤਲਬ ਕਿ ਇਹਨੂੰ ਕੁਛ ਵੀ ਹੈਲਪ ਕੀਤੀ ਜਾਵੇ। ਤੇ ਮੇਰੇ ਹੋਰ ਵੀ ਦਾਨੀ ਵੀਰ ਬਾਹਰ ਬੜੇ ਬੜੇ ਦਾਨੀ ਨੇ, ਮੈਂ ਵੀ ਬਾਹਰ ਵਾਂ, ਬੜੀ ਮਦਦ ਕਰਦੇ ਨੇ ਗਰੀਬਾਂ ਦੀ, ਤੇ ਵੱਧ ਤੋਂ ਵੱਧ ਚੜ੍ਹ ਕੇ ਇਹਨਾਂ ਦੀ ਮਦਦ ਕੀਤੀ ਜਾਵੇ। ਉਹਨਾਂ ਸਿਰ 10 ਲੱਖ ਕਰਜ਼ਾ ਵਾ, ਵਿਆਹ ਕਰਕੇ ਗਏ ਆ ਹੁਣੇ ਅਜੇ ਆਪਣੀ ਗੁੱਡੀ ਦਾ, ਤੇ ਉਹ ਵੀ ਮੇਰੇ ਵੀਰ ਮਦਦ ਕਰਨ, ਵੱਧ ਤੋਂ ਵੱਧ ਚੜ੍ਹ ਕੇ ਮਦਦ ਕਰਨ ਮੇਰੇ ਭਰਾ। ਸਾਊਦੀ ਵਾਲੇ ਵੀ ਮੇਰੇ ਭਰਾ ਵੱਧ ਤੋਂ ਵੱਧ ਮਦਦ ਕਰਨ। ਸਾਡਾ ਗਰੁੱਪ ਬਣਿਆ ਇੱਕ, ਉਹ ਵੀ ਮੇਰੇ ਵੀਰ ਜਿਹੜੇ ਆ ਨਾ ਜੱਸੀ ਹੁਣੀ, ਉਹ ਵੀ ਵੱਧ ਤੋਂ ਵੱਧ ਮਦਦ ਕਰਨ ਮੇਰੇ ਵੀਰ ਇੱਥੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਇਹ ਆ ਜੀ, ਇਹ ਸਾਡਾ ਪਰਿਵਾਰ ਆ, ਇਹ ਸਾਡਾ ਬੱਚਾ ਸੀ, ਉਹ ਬੱਚਾ ਰਹਿੰਦਾ ਸੀ ਜੀ ਦੁਬਈ 'ਚ। ਬੱਚੇ ਦੀ ਦੁਬਈ 'ਚ ਡੈਥ ਹੋ ਗਈ ਆ। ਮੈਂ ਬੇਨਤੀ ਕਰਨਾ ਮੁੱਖ ਮੰਤਰੀ ਸਾਹਿਬ ਨੂੰ ਵੀ ਸਾਡੀ ਛੇਤੀ ਤੋਂ ਛੇਤੀ ਲਾਸ਼ ਜਿਹੜੀ ਆ, ਡੈੱਡ ਬਾਡੀ ਜਿਹੜੀ ਆ, ਉਹ ਛੇਤੀ ਛੇਤੀ ਸਾਡੇ ਘਰ ਪਹੁੰਚਾਈ ਜਾਵੇ, ਸਾਡੀ ਮਦਦ ਕੀਤੀ ਜਾਵੇ। ਦੂਸਰੀ ਗੱਲ ਇਹ ਆ ਜੀ, ਇਹਨਾਂ ਬੱਚਿਆਂ ਦੀ ਮਦਦ ਕੀਤੀ ਜਾਵੇ। ਬੱਚੇ, ਗਰੀਬਣੀ ਵਿਚਾਰੀ ਕਿੱਥੋਂ ਪੜ੍ਹਾਊਗੀ, ਕੀ ਕਰੂਗੀ? ਨਾ ਪੈਲੀ ਨਾ ਬੰਨਾ। ਜਦੋਂ ਉਹਦੇ ਆਸਰੇ ਨਾਲ ਬੈਠੀ ਸੀ, ਇਹ ਉਡੀਕਾਂ ਕਰਦੀ ਸੀ ਵੀ ਮੇਰੇ ਘਰ ਪੈਸੇ ਆਉਣ ਤਾਂ ਮੈਂ ਬੱਚਿਆਂ ਦੀ ਪੜ੍ਹਾਈ ਦਾ ਖਰਚਾ, ਘਰ ਦਾ ਸਰਕਲ ਤੋਰਾਂ, ਰਸੋਈ ਤੋਰਾਂ। ਇਹਨਾਂ ਦਾ ਤੇ ਸਾਰਾ ਕੰਮ ਡੈੱਡ ਹੋ ਗਿਆ। ਸਰਕਾਰ ਕੋਲ ਬੇਨਤੀ ਕਰਨੇ ਆ ਵੀ ਜਿੰਨੀ ਵੀ ਮਦਦ ਹੋਵੇ, NRI ਵੀਰਾਂ ਕੋਲ ਮਦਦ ਕਰਨੇ ਆ, ਮੰਗਦੇ ਆ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ। ਆਪਣੇ ਪੰਜਾਬ ਵਿੱਚ ਬੜੇ ਬੜੇ ਦਾਨੀ ਨੇ, ਅਸੀਂ ਉਹਨਾਂ ਅਗਾੜੀ ਵੀ ਅਰਦਾਸ ਬੇਨਤੀ ਕਰਨੇ ਆ ਵੀ ਭਰਾ, ਇਹ ਗਰੀਬਣੀ ਦੀ ਮਦਦ ਕੀਤੀ ਜਾਵੇ। ਜਗਰੂਪ ਕੋ ਮੈਂ ਬੇਨਤੀ ਕਰਨਾ, ਜਗਰੂਪ ਭਾਜੀ, ਇਹ ਬਹੁਤ ਗਰੀਬ ਪਰਿਵਾਰ ਆ।